ਹੈ ਕਿ ਨਾ, ਆਪ ਜੂਨ ਕਰਨ ਜੋਗਰਾ ਬਣਾਈ ਬੈਠੇ ਸੀ ਆਪਦਾ ਘਰ। ਤੇ ਵੀ ਜ਼ਮੀਨ ਹੈ ਸਾਡੇ ਕੋਲ 4 ਕਨਾਲਾਂ, ਜ਼ਮੀਨ ਸਾਡੇ ਕੋਲ 4 ਕਨਾਲਾਂ, ਬਸ ਆਹ ਕੁਛ ਹੈ ਸਾਡੇ ਕੋਲ। ਸੀ ਹੁਣ ਆਹੀ ਹੋਇਆ ਪਿਆ ਵੀ ਕੀ ਕਰਾਂਗੇ, ਕਿੱਥੇ ਬੈਠਾਂਗੇ, ਕੀ ਪਾਵਾਂਗੇ। ਆਪਦਾ ਮਿਹਨਤ ਕਰਕੇ ਖਾਂਦਾ ਸੀ ਸਾਰਾ ਪਰਿਵਾਰ।
ਪਿੰਡ ਕੋਠਾ ਕੁਰੂ ਦੀ ਕਵਰੇਜ ਕਰ ਰਹੇ ਹਾਂ, ਜਿੱਥੇ ਵਾਵਰੋਲੇ ਦੇ ਵੱਲੋਂ ਵੱਡਾ ਨੁਕਸਾਨ ਕੀਤਾ ਗਿਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਆ ਕਰੀਬ 60 ਤੋਂ 70 ਫੁੱਟ ਜਿਹੜਾ ਇਹ ਲੰਮਾ ਆ ਤੂੜੀ ਵਾਲਾ ਸੀਗਾ ਪਾਇਆ ਹੋਇਆ ਸ਼ੈੱਡ, ਤਾਂ ਵੇਖ ਸਕਦੇ ਹੋ ਹਾਲ ਇਹਦਾ ਕੀ ਕੀਤਾ ਗਿਆ ਵਾਵਰੋਲੇ ਦੇ ਵੱਲੋਂ। ਜਿਹੜਾ ਇਧਰਲੇ ਪਾਸੇ ਤੁਸੀਂ ਦੇਖੋਗੇ ਇੱਥੇ ਸ਼ੈੱਡ ਸੀਗਾ, ਹੁਣ ਲੱਗਦਾ ਇੱਥੇ ਕੁਛ ਨਹੀਂ, ਕੰਬਾਈਨਾਂ ਖੜੀਆਂ ਨੇ। ਤਾਂ ਇਧਰਲੇ ਪਾਸੇ ਜੋ ਵੀ ਸਮਾਨ ਸੀਗਾ ਉਹਦਾ ਬੁਰੀ ਤਰ੍ਹਾਂ ਨੁਕਸਾਨ ਹੋਇਆ ਵਾਵਰੋਲੇ ਦੇ ਨਾਲ। ਕਹਿੰਦੇ ਜਿਹੜਾ ਇਹ ਵਾਵਰੋਲਾ ਕਰੀਬ ਇੱਥੇ ਇਹ ਮਸ਼ੀਨ ਵਾਲਾ ਸੀਗਾ ਖੜਨ ਵਾਲਾ, ਤੁਸੀਂ ਦੇਖ ਸਕਦੇ ਹੋ ਜਿੱਥੇ। ਤਾਂ 3 ਤੋਂ 4 ਮਿੰਟ ਦਾ ਸਮਾਂ ਸੀ, ਪਰ 3 ਦੇ 4 ਮਿੰਟ ਸਮੇਂ ਦੇ ਵਿੱਚ ਹੀ ਵੱਡਾ ਨੁਕਸਾਨ ਕਰਤਾ ਬਾਈ ਇਹਨੇ, ਹਨਾ ਬਾਈ? ਜਿਵੇਂ ਆਹ ਰੇੜੀ ਪਈ ਆ ਇਹ ਫਿਰ
ਇਹ ਰੇਹੜੀ ਵਿੱਚ ਮੋਟਰਸਾਈਕਲ ਸੀ ਮੂਹਰੇ, ਵਿਚਾਲੇ ਲੈਟਰ ਭੰਨ ਕੇ ਤੇ ਮੋਟਰਸਾਈਕਲ ਕੱਢ ਲਿਆ ਜੀ ਇਹ 'ਚੋਂ।
ਅੱਛਾ।
ਇੱਥੇ ਚਾਰ ਲੱਦਦਾ ਸੀ ਮੁੰਡਾ ਭਤੀਜਾ ਮੇਰਾ, ਤੇ ਉਹ ਬਸ ਲੈਟਰ ਤੇ ਪਾਸੇ ਹੋ ਗਿਆ।
ਇੱਥੇ ਜਿਹੜਾ ਉਹ ਰੇੜੀ ਉਵੇਂ ਹੀ ਰਹਿ ਗਈ,
ਰੇੜੀ ਉਵੇਂ ਰਹਿ ਗਈ, ਮੋਟਰਸਾਈਕਲ ਤੜਕੇ ਕੱਢਿਆ ਜੀ ਇਹਦੇ ਵਿੱਚੋਂ।
ਵੀ ਇੰਨਾ ਟਾਈਮ ਨਹੀਂ ਮਿਲਿਆ ਹੈ।
ਹਾਂਜੀ, ਬਾਕੀ ਆ ਮਸ਼ੀਨ ਆ ਜੀ, ਆ ਮਸ਼ੀਨ ਦਾ ਸਮਾਨ ਵੀ ਸਾਰਾ ਥੱਲੇ ਆ ਗਿਆ ਇਹਦੇ ਵਿੱਚ ਪਿਆ ਸੀ।
ਜਿਹੜਾ ਸਮਾਨ ਸੀ, ਜਿਹੜਾ ਮਸ਼ੀਨ ਵਾਲਾ ਇਹ ਜਿਹੜਾ ਵੀ
ਮਸ਼ੀਨ ਦਾ ਸਮਾਨ ਥੱਲੇ ਆ ਪਿਆ ਜੀ। ਆ ਸਮਾਨ ਵੇਖੋ, ਇੱਥੇ ਮੰਜਿਆਂ ਦਾ ਪਤਾ ਨਹੀਂ ਲੱਗਦਾ, ਦੋ ਤਿੰਨ ਮੰਜੇ ਸੀ ਥੱਲੇ ਭੰਨ ਤੇ ਉਹ ਵਿੱਚ ਕੰਧ ਥੱਲੇ ਆਏ ਵੇ।
ਉਹ ਵਿੱਚੇ ਆ ਗਏ ਕੰਧ ਥੱਲੇ।
ਹਾਂਜੀ, ਮੰਜੇ ਥੱਲੇ ਆ ਗਏ।
ਤਾਂ ਤੁਸੀਂ ਦੇਖ ਸਕਦੇ ਹੋ ਵੱਡਾ ਨੁਕਸਾਨ ਆ ਜਿਹੜਾ ਹੋਇਆ। ਮਸ਼ੀਨ ਵਾਲਾ ਸੀ ਜਿਹੜਾ ਇਹ, ਤਾਂ ਅਗਲੇ ਪਾਸੇ ਦੇ ਤੂੜੀ ਸੀ। ਤਾਂ ਦੱਸਦੇ ਆ ਬਈ ਜਿਹੜੀ ਆ ਰੇੜੀ ਆ ਮੋਟਰਸਾਈਕਲ ਤੇ ਬਾਈ ਚਾਰ ਕੱਢਣ ਆਇਆ ਸੀ, ਆ ਚਾਰ ਪਾਇਆ ਹੋਇਆ ਇੱਥੇ, ਤਾਂ ਚਾਰ ਕੱਢਣ ਆਇਆ ਸੀ ਤਾਂ ਰੇੜੀ ਤੋਂ ਮੋਟਰਸਾਈਕਲ ਤਾਂ ਕੱਢ ਲਿਆ, ਪਰ ਇੰਨਾ ਟਾਈਮ ਨਹੀਂ ਮਿਲਿਆ ਵੀ ਜਿਹੜੀ ਇਹ ਰੇੜੀ ਲੈ ਕੇ ਜਾ ਸਕਣ। ਤਾਂ ਇਧਰਲੇ ਪਾਸੇ ਜਿਹੜੀਆਂ ਮਸ਼ੀਨਾਂ ਖੜੀਆਂ ਤੇ ਮਸ਼ੀਨਾਂ ਵਾਲਾ ਸ਼ੈੱਡ ਆ ਜਿਹੜਾ ਉਹ ਵੀ ਟਰਾਲੀਆਂ ਮਸ਼ੀਨਾਂ ਤਾਂ ਜਿਹੜਾ ਉਹ ਵੱਡਾ ਨੁਕਸਾਨ ਆ। ਟਰਾਲੀਆਂ ਹੀ ਬਈ ਨੱਪੀਆਂ ਗਈਆਂ ਨਾ ਵਿੱਚ।
ਕੰਧਾਂ ਵਿੱਚ ਡਿੱਗੀ।
ਤਾਂ ਇਸ ਤਰ੍ਹਾਂ ਜਿਹੜਾ ਇੱਥੇ ਵੱਡਾ ਨੁਕਸਾਨ ਹੈ। ਕੋਠਾ ਗੁਰੂ ਪਿੰਡ ਆ ਜਿਹੜਾ, ਉੱਥੇ ਟਰਾਲੀ ਜਿਹੜੀ ਭਰੀ ਪਈ ਆ ਇਸ ਤਰ੍ਹਾਂ ਇਹਦਾ।
ਆਹ ਬਈ ਟਾਇਰ ਪਿਆ ਉਹ।
ਅੱਛਾ, ਟਾਇਰ ਉਵੇਂ ਵਿੱਚ ਹੀ ਰਹਿ ਗਿਆ, ਨਿਕਲਿਆ ਨਹੀਂ ਹੈ। ਤੇ ਬਈ ਉਹ ਕਿੰਨੇ ਕੁ ਦਾ ਨੁਕਸਾਨ ਹੋ ਗਿਆ ਬਈ ਇਹ?
4.5 ਤੋਂ 5 ਲੱਖ ਦਾ।
4.5 ਤੋਂ 5 ਲੱਖ ਦਾ ਜਿਹੜਾ ਨੁਕਸਾਨ ਆ ਬਾਈ ਦੱਸਦੇ ਆ ਹੋ ਗਿਆ। ਤਾਂ ਇਹਦੇ ਨਾਲ ਇੱਕ ਗੇਟ ਪਿਆ ਸੀਗਾ।
ਛੱਤ ਉੱਡ ਕੇ 200 ਫੁੱਟ ਤੇ ਗਾਡਰ।
ਇਹ 200 ਫੁੱਟ ਤੇ ਤਾਂ ਗਾਡਰ ਹੀ ਆ ਗਏ ਬਈ ਹੈ।
200 ਫੁੱਟ ਤੇ ਗਾਡਰ ਗਾਡਰ ਆ ਗਏ ਉੱਥੋਂ ਜਿਹੜੇ ਪਿਛਲੇ ਸ਼ੈੱਡ ਦੇ ਉੱਡ ਕੇ।
ਹਾਂ, ਕੋਈ ਨਹੀਂ ਬਈ। ਤਾਂ ਇਹ ਗਾਡਰ ਪਏ ਆ 200 ਫੁੱਟ ਤੋਂ, ਜਿਹੜਾ ਉਹ ਸ਼ੈੱਡ ਵਿਖਾਇਆ ਸੀ ਤੁਹਾਨੂੰ, ਉਹਦੇ ਇਹ ਗਾਡਰ ਹੈ ਉਸ ਦੇ ਇੰਨੀ ਵਾਰ ਚੱਕ ਕੇ।
50 ਕਿੱਲਿਆਂ ਤੋਂ ਤਾਂ ਅਸੀਂ ਗੇਟ ਚੱਕ ਕੇ ਲਿਆਏ।
ਅੱਛਾ, 40 ਤੋਂ 50 ਕਿੱਲਿਆਂ ਤੋਂ ਬਈ।
ਤਾਂ ਇਸ ਤਰ੍ਹਾਂ ਬਾਈ ਨੁਕਸਾਨ ਹੋਇਆ ਜਿਹੜਾ ਤੁਹਾਨੂੰ ਤਸਵੀਰਾਂ ਜਿਹੜੀਆਂ ਲਗਾਤਾਰ ਵਿਖਾਉਣ ਦੀ ਸਾਡੀ ਕੋਸ਼ਿਸ਼ ਹੈ। ਇਸ ਤਰ੍ਹਾਂ ਜਿਹੜਾ ਇਹ ਨੁਕਸਾਨ ਹੈ, ਟਰੈਕਟਰਾਂ ਦਾ ਵੀ ਨੁਕਸਾਨ ਆ, ਕੰਬਾਈਨ ਬਾਈ ਕੰਬਾਈਨ ਵੀ ਟੇਢੀ ਕਰੀ ਪਈ ਆ ਹਨਾ।
ਮਸ਼ੀਨ ਦਾ ਨੁਕਸਾਨ ਦਾ ਕੋਈ ਖੋਲੇ ਤੋਂ ਪਤਾ ਲੱਗੂ ਜੀ ਕਿੰਨਾ ਹੋ ਗਿਆ।
ਹਾਂ,
ਮਸ਼ੀਨ ਦਾ ਨੁਕਸਾਨ ਵੀ ਬਹੁਤ ਹੋ ਗਿਆ, ਉੱਤੇ ਕੰਧ ਡਿੱਗੀ ਆ, ਉੱਤੇ ਇਹਦੇ ਸ਼ੈੱਡ ਡਿੱਗਿਆ।
ਉਹਦੇ ਸ਼ੈੱਡ ਦੇਖ ਕੇ ਉਹ ਟੇਢੀ ਕਰੀ ਪਈ ਹੈ ਨਾ।
ਹਾਂ, ਸ਼ੈੱਡ ਉੱਤੇ ਹੀ ਪਿਆ ਕੰਧ ਮਸ਼ੀਨ ਦੇ। ਛਤਰੀ ਛੁਤਰੀ ਟੁੱਟ ਗਈ ਟਰੈਕਟਰ ਦੀ।
ਛਤਰੀ ਛੁਤਰੀ ਜਿਹੜੀ ਉਹ ਵੀ ਨੁਕਸਾਨ ਹੋਇਆ, ਦੇਖ ਸਕਦੇ ਹੋ ਤੁਸੀਂ। ਆਹ ਸ਼ੈੱਡ ਐਂ ਲੱਗਦਾ ਹੈ ਹੀ ਨਹੀਂ ਇੱਥੇ, ਐਡਾ ਤਕੜਾ ਸੀਗਾ, ਵਧੀਆ ਬਣਾਇਆ ਸੀ ਬਾਈ ਦੱਸਦੇ ਆ। 4.5 ਲੱਖ ਤੋਂ 5 ਲੱਖ ਰੁਪਈਆ ਜਿਹੜਾ ਲਾਇਆ ਸੀਗਾ, ਸ਼ੈੱਡ ਬਣਾਇਆ ਸੀ। ਤਾਂ ਮਸ਼ੀਨ ਖੜੀ ਸੀ, ਤਾਂ ਟੀਨ ਆ ਜਿਹੜਾ, ਤਾਂ ਟਰੈਕਟਰ ਦਾ ਤੁਸੀਂ ਇਧਰੋਂ ਦੇਖੋਗੇ ਕਿ ਜਿਹੜਾ ਹਾਲ ਹੈ ਕੀਤਾ ਹੋਇਆ। ਤਾਂ ਇਸ ਤਰ੍ਹਾਂ ਜਿਹੜਾ ਇੱਥੇ ਨੁਕਸਾਨ ਹੋਇਆ, ਵੱਡਾ ਨੁਕਸਾਨ ਹੋਇਆ, ਸ਼ੈੱਡ ਡੁੱਕਿਆ। ਤਾਂ ਇਸ ਤਰ੍ਹਾਂ ਬਾਈ ਇਹਦੇ ਮਸ਼ੀਨਾਂ ਦਾ ਹਜੇ ਪਤਾ ਨਹੀਂ ਕਿਸ ਤਰੀਕੇ ਨਾਲ ਕਿੰਨਾ ਕੁ ਇੱਥੇ ਹੋਰ ਨੁਕਸਾਨ ਹੋਣਾ। ਲਗਾਤਾਰ ਤੁਹਾਨੂੰ ਜਿਹੜਾ ਤਸਵੀਰਾਂ ਅਸੀਂ ਵਿਖਾਉਣ ਦੀ ਜਿਹੜੀ ਇੱਥੇ ਕੋਸ਼ਿਸ਼ ਆ ਜਿਹੜੀ ਉਹ ਕਰ ਰਹੇ ਆ। ਬਾਈ ਦੱਸਦੇ ਆ ਵੀ ਜਿਹੜਾ ਗੇਟ ਆ ਬਾਈ, ਉਹ ਗੇਟ ਸੀਗਾ ਜਿਹੜਾ ਤੁਸੀਂ ਦੱਸਦੇ ਹੋ ਵੀ 2 ਕਿਲੋਮੀਟਰ ਲੈ ਗਿਆ ਜੀ, ਉਹ ਸਾਹਮਣੇ ਵਾਲਾ ਗੇਟ।
ਕਿਲੋਮੀਟਰ ਦੀ ਸਾਈਡ ਤੇ ਸੀਗਾ ਜੀ, ਪਿੰਡ ਦੇ ਦੂਸਰੇ ਪਾਸੋਂ ਲੈ ਕੇ ਆਏ ਚੱਕ।
ਅੱਛਾ ਅੱਛਾ, ਕਿਲੋਮੀਟਰ ਸਾਈਡ ਤੇ ਲੈ ਗਏ ਤੁਸੀਂ।
ਹਾਂ, ਸ਼ਮਸ਼ਾਨ ਘਾਟ ਆ ਸਾਡੇ ਇਧਰਲੇ ਪਰਲੇ ਪਾਸੇ, ਉੱਥੋਂ ਲੈ ਕੇ ਆਏ ਹੈਗੇ, 1 ਕਿਲੋਮੀਟਰ ਆ ਇੱਥੋਂ ਬੰਦ।
ਤੇ ਭਾਰਾ ਬਾਬਾ ਬਾਈ ਇਹ?
ਇਹ 3 ਕੁਆਂਟਲ ਦਾ ਬਾਈ ਯਾਰ।
ਅੱਛਾ।
ਹਾਂ, ਇਹਨੂੰ ਇੱਥੋਂ ਚੱਕ ਕੇ 3 ਕਿਲੋਮੀਟਰ ਤੇ ਲੈ ਜਾ। ਇੰਨੀ ਹਵਾ ਸੀਗੀ ਤੇਜ਼ ਉਹ।
ਤੇ ਤੁਸੀਂ ਦੇਖੋਗੇ ਬਾਈ ਆ ਤੇ ਜਿਹੜਾ ਇਹ ਗੇਟ ਆ ਕਰੀਬ 3 ਕਿਲੋਮੀਟਰ ਦੂਰ ਆ ਜਿਹੜਾ ਇਹ ਲੈ ਗਏ ਸੀ। 2.5 ਤੋਂ 3 ਕਿਲੋਮੀਟਰ ਦਾ ਜਿਹੜਾ ਇਹ ਗੇਟ ਸੀਗਾ, ਤਾਂ ਇਹਨੂੰ ਦੂਜੇ ਪਿੰਡੋਂ ਲਿਆਂਦਾ ਬਾਈ, ਪਿੰਡ ਤੋਂ ਉਧਰ ਪਾਸੇ ਚੱਕ ਕੇ ਹੈ,
ਹਾਂ ਹਾਂ ਹਾਂਜੀ, ਉੱਧਰ ਦੂਜੇ ਪਾਸੇ ਲੈ ਆਏ ਆ ਇੱਥੋਂ ਚੱਕ ਕੇ ਸ਼ਮਸ਼ਾਨ ਘਾਟ ਕੋਲੋਂ।
ਸ਼ਮਸ਼ਾਨ ਘਾਟ ਕੋਲੋਂ।
ਹਾਂ, ਇੱਥੋਂ ਕਿਲੋਮੀਟਰ ਦੇ ਨੇੜੇ ਤੇ।
ਇੱਥੋਂ 25-30 ਕਿਲੋ, 25-30 ਕਿੱਲੇ ਦੂਰ ਆ ਜਿੱਥੋਂ ਚੱਕ ਕੇ ਲੈ ਕੇ ਆਂਦਾ।
ਹਾਂ, 25-30 ਕਿੱਲੇ ਦੂਰ ਚੱਕ ਕੇ ਲੈਂਦਾ।
ਅੱਛਾ ਅੱਛਾ, 25-30 ਕਿਲੋ ਦੂਰ ਹੈ।
ਇੱਥੋਂ 25-30 ਕਿੱਲੇ ਤੋਂ ਚੱਕ ਕੇ ਆਂਦਾ, ਉੱਥੇ ਵੀ ਖੰਭੇ 'ਚ ਵੱਜ ਕੇ ਡਿੱਗਿਆਗਾ।
ਤੇ ਬਾਈ ਤੁਸੀਂ ਇੱਥੇ ਕੰਮ ਕਰ ਰਹੇ ਸੀ ਬਾਈ ਉਦੋਂ ਜਦੋਂ ਮਸ਼ੀਨਾਂ ਤੇ?
ਨਹੀਂ, ਮੈਂ ਨਹੀਂ, ਮੇਰੇ ਭਰਾ ਸੀਗੇ।
ਅੱਛਾ, ਕੰਮ ਕਰੀ ਜਾਂਦੇ ਸੀ ਬਾਈ ਹੈ।
ਹਾਂ, ਮੈਂ ਘਰ ਸੀਗਾ, ਇਹ ਇੱਥੇ ਸੀਗੇ।
ਤੇ ਬਾਈ ਵੇਖਿਆ ਕਿਹੋ ਜਿਹਾ ਸੀ?
ਇਹ ਮੈਂ ਤਾਂ ਜਦੋਂ ਫੋਨ ਲਾ ਕੇ ਮੈਂ ਚੱਲ ਪੁੱਛ ਗਏ ਕਿਵੇਂ ਆ, ਜਦੋਂ ਮੈਂ ਉਹਨਾਂ ਨੂੰ ਫੋਨ ਲਾਉਣ ਲੱਗਿਆ ਉਦੋਂ ਨੂੰ ਇਹ ਮੋਟਰਸਾਈਕਲ ਤੇ ਮੇਰੇ ਕੋਲੇ ਆ ਗਏ। ਇਹ ਤੋਂ ਜਿਹੜਾ ਵੱਡਾ ਭਰਾ ਉਹਦੇ ਆ ਪੈਰ ਤੇ ਫ੍ਰੈਕਚਰ ਹੈਗਾ, ਪੈਰ ਤੇ ਸੱਟ ਆ, ਫਿਰ ਉਹਨੂੰ ਲੈ ਕੇ ਗਏ।
ਅੱਛਾ, ਸੱਟ ਲੱਗੀ ਹੋਈ।
ਉਹ ਅਸੀਂ ਤੋਂ ਬਾਅਦ ਆ ਕੇ ਇਹਨਾਂ ਨੂੰ ਦਵਾਈ ਬੂਟੀ ਦਵਾਉਣ ਤੋਂ ਬਾਅਦ ਆ ਕੇ ਵੇਖਿਆ ਵੀ ਸਾਡਾ ਕਿੰਨਾ ਕੁ ਨੁਕਸਾਨ ਆਗਾ। ਸਾਡਾ 4.5 ਲੱਖ ਤੋਂ 5 ਲੱਖ ਰੁਪਏ ਦਾ ਨੁਕਸਾਨ।
ਪਹਿਲਾਂ ਸ਼ੈੱਡ ਵਗੈਰਾ ਜਿਹੜੇ ਸਾਰੇ ਚੱਕ ਕੇ ਭੰਨਤੇ ਆ।
ਸਾਰੇ ਭੰਤੇ ਇਹਨੂੰ ਤਾਂ ਛੱਡ ਪਾਏ ਨੂੰ ਤਾਂ 8 ਤੋਂ 10 ਦਿਨ ਹੀ ਹੋਏ ਆ।
ਅੱਛਾ, ਨਵਾਂ ਹੀ ਪਾਇਆ ਸੀ,
ਇਹ ਨਵਾਂ ਪਾਇਆ ਸੀ ਮਸ਼ੀਨ ਖਾਤਰ।
ਮਸ਼ੀਨ ਵਾਸਤੇ ਪਾਇਆ ਸੀ ਹੈਂ?
ਹਾਂ, ਕੋਈ ਬਾਹਲੇ ਵੱਡੇ ਹੀ ਜ਼ਿਮੀਂਦਾਰ ਨੇ, ਇਹ 1.5-2 ਕਿੱਲੇ ਵਾਲੇ ਹੀ ਹੈਗੇ। ਸਾਡਾ ਕਿਰਾਏ ਦਾ ਕੰਮ ਹੀ ਆ।
ਕਿਰਾਏ ਦਾ ਕੰਮ ਹੈ।
ਹਾਂ, ਅਸੀਂ ਕਿਰਾਏ ਦਾ ਕੰਮ ਹੀ ਕਰਦੇ ਆਂਗੇ। ਕਿਉਂ ਹੁਣ 1.5-2 ਕਿੱਲੇ ਵਾਲਾ ਜ਼ਿਮੀਂਦਾਰ ਕਿੰਨਾ ਕਰ ਲੂਗਾ?
ਬਿਲਕੁਲ ਬਾਈ।
ਜਾਂ ਬਸ ਥੋੜੀ ਬਾਹਲੀ ਜ਼ਮੀਨ ਠੇਕੇ ਤੇ ਲੈ ਲਈਦੀ ਆ, ਉਹਦੇ ਚੋਂ ਕਿੰਨਾ ਕੁ ਮੁਨਾਫਾ ਗਾ? ਕੋਈ 5-10 ਹਜ਼ਾਰ ਰੁਪਈਆ ਕਿੱਲੇ ਦਾ, ਕੋਈ ਬਾਹਲੇ ਤਾਂ ਉਹਦੇ ਚੋਂ ਬਚਦੇ ਨਹੀਂ।
ਬਿਲਕੁਲ। ਹੂੰ।
ਕਿਉਂ ਮੂਲ ਨੂੰ ਵਿਆਜ ਗਾਂਹ ਲੰਘਦਾ ਗਾ।
ਹਾਂਜੀ।
ਵੀ ਆਹ ਸਾਡਾ ਨੁਕਸਾਨ ਬਹੁਤ ਵੱਡਾ ਹੋਇਆ। ਹੁਣ ਅਗਲਾ ਮਸ਼ੀਨਰੀ ਖੜੀ ਵੇਖ ਕੇ ਕਹਿ ਦੂ ਵੀ ਇਹ ਬਹੁਤ ਵੱਡੇ ਜ਼ਿਮੀਂਦਾਰ ਆ ਬਈ, ਇੱਥੇ ਇਹਨਾਂ ਦੇ ਦੋ ਟਰੈਕਟਰ ਖੜੇ ਆ, ਮਸ਼ੀਨ ਖੜੀ ਆ, ਜਦੋਂ ਸਾਡਾ ਕੰਮ ਹੀ ਕਿਰਾਏ ਦਾ ਗਾ।
ਹਾਂ, ਬਿਲਕੁਲ ਬਈ।
ਅਸੀਂ ਤਾਂ ਇਹਨਾਂ ਤੋਂ ਖਾਂਦੇ ਆ।
ਠੀਕ ਹੈ ਬਈ। ਸਕਦੇ ਹੋ ਕੋਠਾ ਗੁਰੂ ਦੀਆਂ, ਜਿੱਥੇ ਜਿਹੜਾ ਵੱਡੇ ਪੱਧਰ ਤੇ ਨੁਕਸਾਨ ਹੋਇਆ, ਕੰਧਾਂ ਦੇ ਕੰਧਾਂ ਢਹਿ ਗਈਆਂ, ਘਰ ਢਹਿ ਗਏ, ਤਾਂ ਛੱਤਾਂ ਪੱਟ ਦਿੱਤੀਆਂ ਗਈਆਂ। ਤਾਂ ਇਸ ਤਰ੍ਹਾਂ ਦਾ ਜਿਹੜਾ ਇੱਥੇ ਘਰਾਂ ਦੇ ਵਿੱਚ ਜਿਹੜੇ ਅੰਦਰਲੇ ਹਾਲਾਤ ਨੇ ਉਹ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰਾਂਗੇ। ਇਸ ਤਰ੍ਹਾਂ ਜਿਹੜਾ ਕੰਧਾਂ ਦੀਆਂ ਕੰਧਾਂ ਢਾਹ ਦਿੱਤੀਆਂ ਗਈਆਂ। ਤਾਂ ਇਸ ਤਰ੍ਹਾਂ ਸਾਰੇ ਹਾਲ ਜਿਹੜਾ ਘਰਾਂ ਦਾ, ਛੱਤਾਂ ਦੀ ਛੱਤਾਂ ਪੱਟੀਆਂ ਗਈਆਂ। ਉਧਰ ਵੀ ਛੱਤ ਪੱਟੀ ਗਈ, ਛੱਤ, ਇਹ ਛੱਤ ਪੱਟੀ ਗਈ ਭੈਣੇ ਦੀ। ਤਾਂ ਦੇਖ ਸਕਦੇ ਹੋ ਤੁਸੀਂ ਜਿਹੜੀ ਛੱਤਾਂ ਵਗੈਰਾ ਜਿਹੜੀਆਂ ਇਹ ਵਾ ਵਰੋਲੇ ਨੇ ਪੱਟਤੀਆਂ। ਤਾਂ ਇੱਧਰ ਬੱਤੇ ਵਗੈਰਾ ਸੀ ਛੱਤ, ਉਹ ਪੱਟਤੀ। ਤਾਂ ਇਸ ਤਰ੍ਹਾਂ ਜਿਹੜਾ ਨੁਕਸਾਨ ਹੋਇਆ ਘਰਾਂ ਦੇ ਵਿੱਚ। ਬਿਜਲੀ ਦੀਆਂ ਜਿਹੜੀਆਂ ਤਾਰਾਂ ਪਈਆਂ ਉਵੇਂ ਹੀ, ਬਿਜਲੀ ਦੀਆਂ ਤਾਰਾਂ ਜਿਹੜੀਆਂ ਉਵੇਂ ਦੀਆਂ ਉਵੇਂ ਹੀ ਪਈਆਂ ਹੈਗੀਆਂ। ਤਾਂ ਵੱਡਾ ਨੁਕਸਾਨ ਆ ਜਿਹੜਾ ਪਿੰਡ ਦੇ ਵਿੱਚ ਜਿਹੜਾ ਹੋਇਆ। ਤਾਂ ਘਰਾਂ ਦੇ ਵਿੱਚ ਜਿਹੜੇ ਅੰਦਰਲੇ ਹਾਲਾਤ ਹੈ ਉਹ ਤੁਹਾਨੂੰ ਅਸੀਂ ਦਿਖਾਉਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕਰ ਰਹੇ ਹਾਂ। ਤਾਂ ਇੱਧਰ ਜਿਹੜੀਆਂ ਕੰਧਾਂ ਵਗੈਰਾ ਬਾਈ ਕੱਢੀ ਜਾਂਦੇ ਆ, ਹੁਣ ਕਰੀ ਜਾਂਦੇ ਆ ਠੀਕ। ਬਾਈ ਵਾਹਵਾ ਨੁਕਸਾਨ ਕਰ ਗਿਆ ਹਨਾ ਸਾਰੇ ਪਾਸੇ। ਇੱਧਰ ਜਾਣਾ ਜੀ। ਹਾਂ। ਤੇ ਬਾਈ ਆਇਆ ਕਿੰਨਾ ਟਾਈਮ ਸੀਗਾ ਜੀ ਇਹ?
ਬਸ ਮਿੰਟ ਹੀ ਆਇਆ ਜੀ, ਆਇਆ ਤਾਂ ਬਸ ਕਿੰਨਾ ਟਾਈਮ ਆਇਆ ਹੋਊ ਬੱਲੇ?
ਮਿੰਟ ਲੱਗਿਆ ਨਹੀਂ ਜੀ, ਮਿੰਟ ਦੇ ਵਿੱਚ।
ਬਸ 1-2 ਮਿੰਟ ਹੀ ਆ ਕੰਮ, 1-2 ਮਿੰਟ।
ਬਹੁਤ ਤੇਜ਼ ਸੀਗਾ।
ਹਾਂ।
ਤੇ ਉਹ ਇਹ ਪਹਿਲੀ ਵਾਰੀ ਆਇਆ ਬਾਈ ਇਸ ਪਾਸੇ?
ਇੱਥੇ ਤਾਂ ਬਾਈ ਪਹਿਲੀ ਵਾਰੀ ਆਇਆ, ਨਹੀਂ ਆਇਆ ਕਿਤੇ।
ਇਹ ਦੇਖੇ ਨਹੀਂ ਬਾਈ ਐਂ ਜਿਹਾ ਕੁਛ।
ਹਾਂਜੀ, ਆਇਆ ਨਹੀਂ ਕਿਤੇ, ਪਹਿਲੀ ਵਾਰੀ ਆਇਆ ਇਹ।
ਜਿੰਨੇ ਘਰ ਆ, ਜਿੰਨੇ
ਇੱਥੋਂ 2.25 ਕੁਇੰਟਲ ਦਾ ਗੇਟ ਸੀ ਜਿਹੜਾ ਇੱਥੋਂ ਕਿਲੋਮੀਟਰ ਤੇ ਪਿਆ ਬਾਈ, ਚੱਕ ਕੇ ਲੈ ਕੇ ਆਇਆ।
2.25 ਕੁਇੰਟਲ ਦਾ ਗੇਟ?
2.25 ਕੁਇੰਟਲ ਦਾ ਇੱਥੇ ਚੱਕ ਕੇ ਲੈ ਕੇ ਆ ਸਾਡੇ ਗੁਆਂਢੀਆਂ ਦਾ।
ਅੱਛਾ, ਗੁਆਂਢੀਆਂ ਦਾ।
ਹਾਂਜੀ।
ਬਹੁਤ ਹੈਗਾ ਜ਼ਿਆਦੇ ਹੈ ਨਾ ਜ਼ਬਰਦਸਤ
ਬਾਈ ਨੁਕਸਾਨ ਤਾਂ ਗਊਸ਼ਾਲਾ ਇੱਥੇ ਜਾ ਕੇ ਤੁਸੀਂ ਵੇਖੀ ਹੋਊ ਜਾਂ ਵੇਖ ਲਓਗੇ, ਗਊਸ਼ਾਲਾ ਤਾਂ ਤਬਾਹ ਕਰਤਾ, ਟਰੈਕਟਰ ਭੰਨਤਾ ਉਹਨਾਂ ਦਾ।
ਠੀਕ ਹੈ।
ਤੇ ਸਾਰਾ ਸ਼ੈੱਡ ਦਾ ਪਤਾ ਹੀ ਨਹੀਂ ਵੀ ਗਿਆ ਕਿੱਧਰ ਨੂੰ। ਕਬਰਾਂ ਸੀ ਸਾਡੀਆਂ ਇੱਥੇ, ਕਬਰਾਂ ਦਾ ਸ਼ੈੱਡ ਪਤਾ ਨਹੀਂ ਕਿੱਧਰ ਨੂੰ ਗਿਆ, ਉਹਨੂੰ ਹੈ ਹੀ ਨਹੀਂ।
ਕਿਉਂ ਬਾਈ, ਜਾਨੀ ਨੁਕਸਾਨ ਤੋਂ ਬਚਾਇਆ ਕੋਈ?
ਜਾਨੀ ਬਾਈ ਇੱਥੇ ਉਹ ਸ਼ੈਲਰ 'ਚ ਦੋ ਬੰਦੇ ਮਰ ਗਏ, ਇੱਥੇ ਤਾਂ ਮਿਹਰਬਾਨੀ ਹੈ ਮਾਲਕ ਦੀ ਬਾਈ।
ਅੱਛਾ, ਇੱਧਰ ਬਚਤ ਹੈ।
ਇੱਥੇ ਬੰਦਿਆਂ ਦੀ ਬਚਤ ਹੈ, ਜਾਂ ਤਾਂ ਪਾਸੇ ਹੋ ਗਏ ਜਾਂ ਭਰਾਵਾ ਕੋਈ ਵਧੀ ਵੀ ਸੀ, ਬਸ ਇਸ ਤਰ੍ਹਾਂ ਕਰਕੇ। ਸਿੰਡੀਕੇਟ ਸੀ ਨਾਲ ਖੂੰਜੇ ਤੇ ਲਾਇਆ ਵਾ, ਚੱਕ ਕੇ ਸੜਕ ਦੇ ਅਗਲੇ ਪਾਸੇ ਹੋ।
ਅੱਛਾ, ਖੂੰਜੇ ਤੇ ਚੱਕ ਕੇ ਪਰੇ ਮਾਰਿਆ।
ਹਾਂ, ਪਹਿਲੇ ਪਾਸੇ ਮਾਰਿਆ। ਤੁਸੀਂ ਵੇਖ ਕੇ ਆਏ ਹੋਵੋਗੇ ਜਾਂ ਹਾਂਜੀ।
ਹਾਂ, ਉੱਧਰ ਵੇਖਿਆ ਬਾਈ। ਤੇ ਫਸਲਾਂ ਦਾ ਵੀ ਬਾਈ ਬਹੁਤ ਨੁਕਸਾਨ ਹੋ ਗਿਆ ਹਨਾ?
ਫਸਲਾਂ ਬਾਈ ਜਿਹੜੀਆਂ ਨੂੰ ਪਾਣੀ ਲੱਗਿਆ ਸੀ, ਮੋਢੀਆਂ ਮਾਰਤੀਆਂ ਸਭ ਬਾਈ। ਹੁਣ ਅੱਧੀਆਂ ਨਿਕਲਣੀਆਂ।
ਉਹ ਤਾਂ ਅੱਧੀ ਨਿਕਲਣਾ ਬਾਈ।
ਹਾਂ, ਅੱਧੀ ਨਿਕਲਣਾ ਬਾਈ।
ਤਾਂ ਜਿਹੜਾ ਬਾਈਆਂ ਨਾਲ ਗੱਲਬਾਤ ਕੀਤੀ ਆ, ਕਹਿੰਦੇ ਵੱਡਾ ਨੁਕਸਾਨ ਹੋਇਆ। 2 ਕੁਇੰਟਲ ਦਾ ਜਿਹੜਾ ਇੱਥੇ ਗੇਟ ਸੀਗਾ, ਤਾਂ ਗਵਾਂਢੀਆਂ ਦੇ ਗੇਟ ਚੱਕ ਕੇ ਜਿਹੜਾ ਉਹ ਕਿਲੋਮੀਟਰ ਤੋਂ ਚੱਕ ਕੇ ਲਿਆਂਦਾ ਬਾਈਆਂ ਨੇ, ਕੰਧਾਂ ਵਗੈਰਾ ਕੱਢੀ ਜਾਂਦੇ ਆ।
ਹਾਂਜੀ, ਆਹ ਡਿੱਗੀਆਂ ਪਈਆਂ ਹੁਣ ਆਹ ਚੱਕਦੇ ਆ।
ਹੂੰ।
ਉਹ ਸ਼ੈੱਡ ਚੱਕਤਾ ਜੀ ਸਾਡਾ ਉਧਰਲਾ ਸਾਰਾ।
ਅੱਛਾ, ਉਹ ਸ਼ੈੱਡ ਵੀ ਚੱਕ ਕੇ ਪਰੇ ਮਾਰਿਆ। ਤਾਂ ਘਰ ਦੇ ਜਿਹੜੇ ਅੰਦਰਲੇ ਹਾਲਾਤ ਆ ਹਨਾ ਪਿੰਡ ਦੇ, ਉਹ ਦਿਖਾਉਣ ਦੀ ਅਸੀਂ ਜਿਹੜੀ ਕੋਸ਼ਿਸ਼ ਕਰ ਰਹੇ ਹਾਂ। ਕਿਵੇਂ ਨਾ ਕਿਵੇਂ ਜਿਹੜਾ ਇੱਥੇ ਨੁਕਸਾਨ ਆ ਜਿਹੜਾ ਵੱਡੇ ਪੱਧਰ ਤੇ ਪਿੰਡ ਦੇ ਵਿੱਚ ਨੁਕਸਾਨ ਆ ਜਿਹੜਾ ਉਹ ਹੋਇਆ। ਤਾਂ ਤੁਸੀਂ ਦੇਖ ਸਕਦੇ ਹੋ ਵਾਬ ਰੋਲੇ ਦੇ ਵੱਲੋਂ ਵੱਡਾ ਨੁਕਸਾਨ ਕੀਤਾ ਗਿਆ। ਕਹਿੰਦੇ 3 ਤੋਂ 5 ਮਿੰਟ ਦਾ ਸੀਗਾ ਇਹ, ਪਰ ਜਿਹੜਾ ਪਿੰਡ ਦੇ ਵਿੱਚ ਵੱਡਾ ਨੁਕਸਾਨ ਕੀਤਾ ਹੈ। ਤਾਂ ਇਹ ਦੇਖ ਸਕਦੇ ਹੋ ਤੁਸੀਂ ਜਿਹੜਾ ਸ਼ੈੱਡ ਸੀਗਾ, ਸ਼ੈੱਡ ਦੀ ਕੀ ਹਾਲਤ ਕਰਤੀ। ਤਾਂ ਇਧਰਲੇ ਪਾਸੇ ਇਹ ਸ਼ੈੱਡ ਆ ਜਿਹੜਾ ਇਸ ਤਰ੍ਹਾਂ ਕਰਤਾ। ਬਈ ਇਹ ਕਮੈਨ ਉਦੋਂ ਦੀ ਟੇਢੀ ਹੋਈ ਕਿ ਉਦੋਂ ਹੀ ਕਰਤੀ ਇਹਨੇ?
ਇਹ ਹਵਾ ਉਹ ਜਿਹੜਾ ਬਰੋਲਾ ਉਹ ਉਸ ਟੇਢੀ ਹੋਈ ਹੈ, ਕੈਮੇ ਥੱਲੇ ਡਿੱਗੇ ਆ ਜੀ।
ਅੱਛਾ ਅੱਛਾ।
ਹਾਂਜੀ।
ਤੇ ਇਹਦਾ ਸ਼ੈੱਡ ਦਾ ਬੜਾ ਨੁਕਸਾਨ ਕਰਤਾ ਹਨਾ?
ਹਾਂਜੀ ਹਾਂਜੀ।
ਕਿੰਨੇ ਪਿੰਡ ਦੀਆਂ ਵਿਖਾ ਰਹੇ ਹਾਂ ਜਿੱਥੇ ਵਾਹ ਬਰੋਲੇ ਨਾਲ ਵੱਡਾ ਨੁਕਸਾਨ ਹੋਇਆ। ਲਗਾਤਾਰ ਜਿਹੜੀ ਅਸੀਂ ਗਰਾਊਂਡ ਰਿਪੋਰਟਿੰਗ ਕਰਨ ਦੀ ਇੱਥੋਂ ਕੋਸ਼ਿਸ਼ ਆ ਸਾਡੀ ਜਿਹੜੀ ਕੀਤੀ ਜਾਵੇ।
ਉਹ ਵੀ ਕੰਧ ਡਿੱਗੀ ਹੈ ਬਈ।
ਹਾਂ, ਉਹ ਕੰਧ ਵੀ ਬਈ ਉਧਰਲੇ ਪਾਸੇ ਡਿੱਗੀ ਹੈ ਹਨਾ?
ਹਾਂਜੀ, ਉਹ ਵੀ ਡਿੱਗੀ ਪਈ ਆ ਜੀ। ਉਹ ਛੱਤ ਪੱਟੀ ਪਈ ਆ ਜੀ।
ਹਾਂ, ਤਾਂ ਤਸਵੀਰਾਂ ਤੁਸੀਂ ਦੇਖੋਗੇ ਕਮੈਨਾਂ ਜਿਹੜੀਆਂ ਸ਼ੈੱਡ ਦੇ ਥੱਲੇ ਖੜੀਆਂ ਸੀ ਤੇ ਕਮੈਨ ਜਿਹੜੀ ਵਾਹ ਬਰੋਲੇ ਨੇ ਕਰਕੇ ਇਸ ਤਰ੍ਹਾਂ ਇਹਨੂੰ ਟੇਢੀ ਕਰਤਾ। ਇਸ ਤਰ੍ਹਾਂ ਜਿਹੜਾ ਨੁਕਸਾਨ ਹੈ ਇੱਥੇ ਕੀਤਾ ਗਿਆ, ਇਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ। ਜੁੜੇ ਰਹੋ Sach Bani ਦੇ ਨਾਲ। ਧੰਨਵਾਦ।